ਲੋਕੀ ਪਬਲਿਕਲੀ ਪਲੇਸਿਸ ਜਿਹੜੇ ਨੇ, ਉੱਥੇ ਲੋਕੀ ਛੁਪ ਕੇ ਜਿਹੜਾ ਹੈਗਾ ਨਸ਼ੇ ਦਾ ਇਸਤੇਮਾਲ ਕਰਦੇ ਨੇ। ਕੁਝ ਡਰੱਗ ਐਡਿਕਟਸ ਵੀ ਆਉਂਦੇ ਰਹਿੰਦੇ ਨੇ ਅਜਿਹੀਆਂ ਜਗ੍ਹਾਵਾਂ ਤੇ। ਇੱਥੇ ਮਾਲ ਮੰਡੀ ਦੇ ਵਿੱਚ ਜਿਹੜੇ ਕੁਝ ਅਜਿਹੇ ਨਸ਼ਾ ਵੇਚਣ ਵਾਲੇ ਵਿਅਕਤੀ ਨੇ, ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਰਹਿੰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਸਰਚ ਜਿਹੜਾ ਆਪਰੇਸ਼ਨ ਅੱਜ ਇੱਥੇ ਕੀਤਾ ਗਿਆ। ਸਾਡੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਪਿਛਲੇ ਸਾਲ ਮਾਰਚ ਮਹੀਨੇ ਤੋਂ ਜਿਹੜੀ ਚੱਲ ਰਹੀ ਸੀ, ਉਹਦੇ ਵਿੱਚ ਇਸ ਸਾਲ ਵੀ ਸਾਡੇ ਜਿਹੜੇ ਪ੍ਰਯਤਨ ਨੇ ਉਹ ਲਗਾਤਾਰ ਜਾਰੀ ਨੇ। ਅੱਜ ਸਾਡਾ ਸਪੈਸ਼ਲ ਸਰਚ ਆਪਰੇਸ਼ਨ ਹੈ। ਇਹ MANSA ਜ਼ਿਲ੍ਹੇ ਦੇ ਵਿੱਚ ਲਗਭਗ 40 ਦੇ ਕਰੀਬ ਅਜਿਹੀਆਂ ਜਗ੍ਹਾ ਨੇ ਜਿੱਥੇ ਕਿ ਲੋਕੀ ਪਬਲਿਕਲੀ ਪਲੇਸਿਸ ਜਿਹੜੇ ਨੇ, ਉੱਥੇ ਲੋਕੀ ਛੁਪ ਕੇ ਜਿਹੜਾ ਹੈਗਾ ਨਸ਼ੇ ਦਾ ਇਸਤੇਮਾਲ ਕਰਦੇ ਨੇ। ਕੁਝ ਡਰੱਗ ਐਡਿਕਟਸ ਵੀ ਆਉਂਦੇ ਰਹਿੰਦੇ ਨੇ ਅਜਿਹੀਆਂ ਜਗ੍ਹਾਵਾਂ ਤੇ, ਜਿਵੇਂ ਕੋਈ ਅਬੈਂਡਨਡ ਬਿਲਡਿੰਗਸ ਹੁੰਦੀਆਂ ਹੈਗੀਆਂ ਜਾਂ ਸ਼ਮਸ਼ਾਨ ਘਾਟ ਹੁੰਦੇ ਨੇ, ਇਹੋ ਜਿਹੀਆਂ ਕਈ ਜਗ੍ਹਾ ਅਸੀਂ ਆਇਡੈਂਟੀਫਾਈ ਕੀਤੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਜਿਵੇਂ ਹੁਣ ਇੱਥੇ ਮਾਲ ਮੰਡੀ ਦੇ ਵਿੱਚ ਜਿਹੜੇ ਕੁਝ ਅਜਿਹੇ ਨਸ਼ਾ ਵੇਚਣ ਵਾਲੇ ਵਿਅਕਤੀ ਨੇ, ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਰਹਿੰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਸਰਚ ਜਿਹੜਾ ਆਪਰੇਸ਼ਨ ਅੱਜ ਇੱਥੇ ਕੀਤਾ ਗਿਆ। ਅੱਜ ਜਿਹੜੇ ਸਵੇਰ ਤੋਂ ਜਿਹੜੇ ਇਹ ਵੱਖ-ਵੱਖ ਜਗ੍ਹਾ ਤੇ MANSA ਜ਼ਿਲ੍ਹੇ ਦੇ ਵਿੱਚ ਸਰਚ ਆਪਰੇਸ਼ਨ ਹੋ ਰਹੇ ਸੀ, ਉਹਨਾਂ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ, ਜਿਨ੍ਹਾਂ ਤੋਂ ਕਿ ਨਸ਼ੀਲਾ ਪਦਾਰਥ ਮਿਲਿਆ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਸਾਡੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਪਿਛਲੇ ਸਾਲ ਮਾਰਚ ਮਹੀਨੇ ਤੋਂ ਜਿਹੜੀ ਚੱਲ ਰਹੀ ਸੀ, ਉਹਦੇ ਵਿੱਚ ਇਸ ਸਾਲ ਵੀ ਸਾਡੇ ਜਿਹੜੇ ਪ੍ਰਯਤਨ ਨੇ ਉਹ ਲਗਾਤਾਰ ਜਾਰੀ ਨੇ। ਇਹਦੇ ਵਿੱਚ 900 ਤੋਂ ਵੱਧ FIRs NDPS act ਦੇ ਤਹਿਤ ਦਰਜ ਕੀਤੀਆਂ ਗਈਆਂ ਪਿਛਲੇ ਸਾਲ ਮਾਰਚ ਮਹੀਨੇ ਤੋਂ ਲੈ ਕੇ ਹੁਣ ਤੱਕ ਅਤੇ 1400 ਦੇ ਕਰੀਬ ਜਿਹੜੇ ਨੇ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ। ਇਹਦੇ ਵਿੱਚ ਮੁੱਖ ਤੌਰ ਤੇ 7 ਕਿਲੋ ਤੋਂ ਵੱਧ ਹੀਰੋਇਨ ਦੀ ਰਿਕਵਰੀ ਹੋਈ ਪਿਛਲੇ ਸਾਲ ਦੌਰਾਨ ਔਰ 10 ਕਿਲੋ ਦੇ ਕਰੀਬ ਜਿਹੜਾ ਹੈਗਾ ਓਪੀਅਮ ਦੀ ਰਿਕਵਰੀ ਹੋਈ ਔਰ 240 ਕਿਲੋ ਦੇ ਕਰੀਬ ਜਿਹੜਾ ਹੈਗਾ ਪੋਪੀ ਹਸਕ ਬਰਾਮਦ ਕੀਤਾ ਗਿਆ। ਕੱਲ ਇੱਕ ਬੜੇ ਅਹਿਮ ਕੇਸ ਦੇ ਵਿੱਚ ਜਿਹੜਾ ਹੈਗਾ MANSA police ਵੱਲੋਂ ਚੰਗੀ ਕਾਰਵਾਈ ਕਰਦੇ ਹੋਏ 1 ਲੱਖ ਤੋਂ ਵੱਧ ਜਿਹੜਾ ਪ੍ਰੈਗਾਬਲਿਨ ਦੀਆਂ ਗੋਲੀਆਂ ਦੀ ਰਿਕਵਰੀ ਕੀਤੀ ਗਈ ਤੇ ਦੋ ਦੋਸ਼ੀਆਂ ਨੂੰ ਜਿਹੜਾ ਹੈਗਾ ਅਰੈਸਟ ਕੀਤਾ ਗਿਆ। ਇਹ ਜਿਹੜੀ ਇਨਫੋਰਮੇਸ਼ਨ ਹੈ ਪਬਲਿਕ ਵੱਲੋਂ ਜਿਹੜੀ ਹੈ ਪੁਲਿਸ ਦੇ ਨਾਲ ਸਾਂਝੀ ਕੀਤੀ ਗਈ ਸੀਗੀ ਔਰ ਉਸ ਵਿਅਕਤੀ ਦੀ ਸਾਂਝੀ ਕੀਤੀ ਇਨਫੋਰਮੇਸ਼ਨ ਤੇ ਪੁਲਿਸ ਨੂੰ ਇਹ ਜਿਹੜੀ ਵਧੀਆ ਕਾਰਵਾਈ ਕਰਨ ਨੂੰ ਮਿਲੀ। ਜਿੱਥੋਂ ਤੱਕ ਆਮ ਲੋਕਾਂ ਦੇ ਸਵਾਲ ਹੈ, ਅਸੀਂ ਦੇਖਦੇ ਹਾਂ ਕਿ ਕਈ ਨੌਜਵਾਨ ਜਿਹੜੇ ਨੇ ਨਸ਼ੇ ਨਾਲ ਪੀੜਿਤ ਨੇ, ਉਹ ਇਸ ਤਰੀਕੇ ਦੀਆਂ ਆਦਤਾਂ ਦੇ ਵਿੱਚ ਪੈ ਜਾਂਦੇ ਨੇ ਕਿ ਜਿਹਦੇ ਨਾਲ ਉਹ ਨਸ਼ੇ ਦਾ ਸੇਵਨ ਕਰਨ ਲੱਗ ਜਾਂਦੇ ਨੇ। ਮੈਂ ਦੱਸਣਾ ਚਾਹੂੰਗਾ ਕਿ ਪਿਛਲੇ ਸਾਲ ਦੇ ਵਿੱਚ ਟੋਟਲ ਜਿਹੜਾ MANSA police ਦਾ ਜਿਹੜਾ ਕਾਰਵਾਈ ਕੀਤੀ ਗਈ ਹੈ। ਉਹਦੇ 'ਚ 2500 ਤੋਂ ਵੱਧ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਵਾਇਆ ਗਿਆ। ਇਸ ਤੋਂ ਇਲਾਵਾ 200 ਦੇ ਕਰੀਬ ਜਿਹੜੇ ਨੌਜਵਾਨ ਨੇ ਪਿਛਲੇ ਸਾਲ ਦੇ ਦੌਰਾਨ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਵੀ ਕਰਵਾਇਆ ਗਿਆ। ਔਰ ਸਾਡੀ ਜਿਹੜੀ ਇਹ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਇਸ ਸਾਲ ਵੀ ਜਿਹੜਾ ਹੈਗਾ ਪੁਰਜੋਰ ਤਰੀਕੇ ਨਾਲ ਜਾਰੀ ਰਹੇਗੀ।
ਸਰ, ਲੋਕਾਂ ਨੂੰ ਕੀ ਸੁਨੇਹਾ ਦਿਓਗੇ? ਕਿਤੇ ਨਾ ਕਿਤੇ ਲੋਕ ਘਬਰਾਉਂਦੇ ਆ ਕੋਆਪਰੇਟ ਕਰਨ ਦੇ ਲਈ, ਇਨਫੋਰਮੇਸ਼ਨ ਦੇਣ ਦੇ ਵਿੱਚ, ਉਸ ਚੀਜ਼ ਨੂੰ ਲੈ ਕੇ।
ਨਹੀਂ, ਮੈਂ ਇਹ ਦੱਸਣਾ ਚਾਹੂੰਗਾ, ਜਿਵੇਂ ਕੱਲ੍ਹ ਵਾਲੀ ਜਿਹੜੀ ਇੱਕ ਵੱਡੀ ਰਿਕਵਰੀ ਹੋਈ, ਉਹ ਐਸਐਸਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਇੱਕ ਜਿਹੜਾ ਹੈਗਾ MANSA ਜ਼ਿਲ੍ਹੇ ਦਾ ਹੀ ਨਿਵਾਸੀ ਵੱਲੋਂ ਜਿਹੜੀ ਪੁਲਿਸ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਔਰ ਸੀਕਰੇਟ ਤੌਰ ਤੇ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ ਜਿਹੜਾ ਹੈਗਾ ਸੇਫ ਪੰਜਾਬ ਹੈਲਪਲਾਈਨ ਜਿਹੜੀ ਹੈ, ਉਹ punjab sarkar ਵੱਲੋਂ ਚਲਾਈ ਗਈ ਹੈ। ਇਸ ਦਾ ਮੋਬਾਈਲ ਨੰਬਰ ਹੈਗਾ 9779100200। ਇਸ ਮੋਬਾਈਲ ਨੰਬਰ ਤੇ ਤੁਸੀਂ ਜਿਹੜਾ ਹੈਗਾ WhatsApp message ਵੀ ਕਰ ਸਕਦੇ ਹੋ ਔਰ ਕਾਲ ਕਰਕੇ ਵੀ ਸਾਨੂੰ ਜਿਹੜੀ ਹੈਗੀ ਇਨਫੋਰਮੇਸ਼ਨ ਦੇ ਸਕਦੇ ਹੋ। ਇਸ ਨੰਬਰ ਤੇ ਪਿਛਲੇ ਸਾਲ ਦੇ ਦੌਰਾਨ ਲਗਭਗ 300 ਦੇ ਕਰੀਬ ਲੋਕਾਂ ਨੇ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਦਿੱਤੀ ਪਿਛਲੇ ਇੱਕ ਸਾਲ ਦੇ ਦੌਰਾਨ, ਤੇ ਜਿਹਦੇ 'ਚ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਅਸੀਂ ਉਸ ਇਨਫੋਰਮੇਸ਼ਨ ਨੂੰ FIR 'ਚ ਕਨਵਰਟ ਕਰਨ 'ਚ ਸ਼ਾਮਲ ਹੋਏ। ਔਰ ਮੁੱਖ ਇਸ ਹੈਲਪਲਾਈਨ ਦਾ ਜਿਹੜਾ ਫਾਇਦਾ ਇਹ ਹੈ ਕਿ ਜਿਹੜਾ ਵੀ ਵਿਅਕਤੀ ਇਸ ਹੈਲਪਲਾਈਨ ਤੇ ਫੋਨ ਕਰਦਾ ਜਾਂ ਮੈਸੇਜ ਦਿੰਦਾ, ਉਹਦੀ ਜਿਹੜੀ ਆਈਡੈਂਟੀਟੀ ਹੈ ਉਹ ਗੁਪਤ ਰੱਖੀ ਜਾਂਦੀ ਹੈ। ਹਾਲੇ ਤੱਕ ਸਾਨੂੰ ਵੀ ਨਹੀਂ ਦੱਸਿਆ ਗਿਆ ਹੈਗਾ ਕਿ ਉੱਥੇ ਕੌਣ ਵਿਅਕਤੀ ਜਿਹੜਾ ਹੈਗਾ ਸੇਫ ਪੰਜਾਬ ਹੈਲਪਲਾਈਨ ਤੇ ਫੋਨ ਕਰਦਾ। ਸਾਡੇ ਕੋਲ ਸਿਰਫ ਇਨਫੋਰਮੇਸ਼ਨ ਜਿਹੜੀ ਹੈਗੀ ਚੰਡੀਗੜ੍ਹੋਂ ਰੂਟ ਹੋ ਕੇ ਆਉਂਦੀ ਹੈ ਤੇ ਉਹਦੇ ਤੇ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ।